ਬਾਈ ਜੀ, ਕਿੰਨੇ ਕੁ ਬੈਗ ਕਿੰਨੇ ਕੁ ਬੈਗ ਤਿਆਰ ਕੀਤੇ ਨੇ ਰਾਹਤ ਸਮੱਗਰੀ ਵਾਸਤੇ ਜੀ?
ਇਹ ਭਾਈ ਇਹ ਨਾ ਕੋਈ ਦੋ ਸੌ ਤੋਂ ਪਲੱਸ ਹੀ ਨੇ। ਬੁਰਸ਼, ਕੋਲਗੇਟ, ਹੋਰ ਚੀਜ਼ਾਂ, ਰਸ ਵਗੈਰਾ, ਖਾਣ ਪੀਣ ਦੀਆਂ ਚੀਜ਼ਾਂ।
ਦਿੱਲੀਓਂ ਆਇਆ ਜੀ ਸਾਰੀ ਸੰਗਤ ਵਾਸਤੇ ਸੇਵਾ ਕਰਨ ਲਈ। ਅਸੀਂ ਡੇਲੀ ਨੀਡ ਦੀ ਨੈਸੈਸਿਟੀ ਆਈਟਮਸ ਲੈ ਕੇ ਆਏ ਹਾਂ, ਜਿਵੇਂ ਪ- ਸਾਰੇ ਉੱਥੇ ਲਾਈਟ ਨਹੀਂ ਹੈਗੀ ਤੇ ਆਪਾਂ ਲਾਈਟ ਲੈ ਕੇ ਆਏ ਹਾਂ। ਬੱਚਿਆਂ ਵਾਸਤੇ ਫੂਡ, ਜ਼ਿਆਦਾ ਫੂਡ ਨਹੀਂ ਲਿੱਤਾ, ਬਸ ਜਿਹੜੀ ਮੱਛਰਦਾਨੀ ਹੈਗੀ ਹੈ, ਟੂਥਪੇਸਟ ਹੈਗੀ ਹੈ, ਬ੍ਰਸ਼ ਹੈਗੇ ਨੇ, ਮੈਡੀਕਲ ਕਿੱਟ ਹੈਗੀ ਹੈ, ਉਹ ਸਾਰੀ ਚੀਜ਼ਾਂ ਕਿਤੇ ਵਿਸਪਰ ਲੈ ਕੇ ਆਏ ਹਾਂ ਬੀਬੀਆਂ ਲਈ, ਜੋੜੇ ਲੈ ਕੇ ਆਏ ਹਾਂ ਬੱਚਿਆਂ ਲਈ, ਬੀਬੀਆਂ ਲਈ ਵੀ, ਸਾਰੇ ਜੈਂਟਸ ਲਈ, ਤਾਂ ਕਿ ਅਸੀਂ ਜਿਹੜਾ ਵੀ ਕੰਮ ਕਰੀਏ, ਜਿਹੜਾ ਸਮਾਨ ਜ਼ਿਆਦਾ ਰਾਸ਼ਨ ਪਹੁੰਚ ਚੁੱਕਾ ਹੈ।
ਇਸ ਤਰ੍ਹਾਂ ਕੋਈ ਬਾਹਰ ਬਿਪਤਾ ਪੈਂਦੀ ਆ, ਹਮੇਸ਼ਾ ਅਸੀਂ ਦੇਖਦੇ ਜਿਹੜੀ ਪਾਣੀ ਦੀ ਬੋਤਲ ਵੀਹ ਰੁਪਏ ਦੀ ਹੁੰਦੀ ਸੀ, ਸੌ ਸੌ ਰੁਪਏ ਦੀ ਹੋ ਜਾਂਦੀ। ਪਰ ਜਦੋਂ ਪੰਜਾਬ ਦੀ ਇਸ ਤਰ੍ਹਾਂ ਦੀ ਬਿਪਤਾ ਪਈ, ਇਸ ਤਰ੍ਹਾਂ ਦੀ ਮਾਰ ਵੱਜੀ, ਜਿਹੜੀ ਬੋਤਲ ਵੀਹ ਦੀ ਸੀ ਨਾ, ਉਹ ਫ੍ਰੀ ਹੋ ਗਈ ਇਹ ਬੋਤਲ। ਇਹ
ਇਹ ਸੈਂਸਰ ਲਾਈਟ ਹੈਗੀ ਜੀ, ਇਹ ਸੋਲਰ ਲਾਈਟ ਹੈਗੀ। ਆਪਾਂ ਧੁੱਪ ਵਿੱਚ ਚਾਰਜ ਹੁੰਦੀ ਹੈ, ਵਿ- ਔਰ ਧੁੱਪ ਜਿਵੇਂ ਘਟੀ, ਆਪਣੇ ਅੰਧੇਰਾ ਹੁੰਦੀ, ਆਪਣੇ ਲਾਈਟ ਔਨ ਹੋ ਜਾਏਗੀ। ਲਾਈਟ ਔਨ ਹੁੰਦੀ, ਤੁਸੀਂ ਆਪਾਂ ਇਹਦੇ ਕੋਲ ਇਹਦੇ ਨਾਲ ਮੋਬਾਈਲ ਵੀ ਚਾਰਜ ਕਰ ਸਕਦੇ ਹੋ ਤੇ ਇਹ ਇਹ ਆਪਣਾ ਡੰਗਰ ਮੱਛਰ ਵੱਛਰ ਆਏ ਤਾਂ ਸਭ ਨਾਲ ਜ਼ਮੀਂਦਾਰਾਂ ਵਾਸਤੇ ਬਹੁਤ ਵਧੀਆ ਹੈ।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਬੀਬੀ ਕੋਲਾਂ ਭਲਾਈ ਕੇਂਦਰ ਦੀਆਂ, ਜਿੱਥੇ ਕਿ ਅ, ਭਾਈ ਗੁਰਇਕਬਾਲ ਸਿੰਘ ਵੱਲੋਂ ਜਿਹੜੇ ਕਿ ਅ, ਵੱਡੀ ਰਾਹਤ ਸਮੱਗਰੀ ਜਿਹੜੀ ਹੈ ਭੇਜੀ ਜਾ ਰਹੀ ਹੈ, ਖਾਸ ਕਰਕੇ ਜਿੱਥੇ ਹੜ੍ਹ ਪੀੜਤ ਇਲਾਕਿਆਂ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ। ਇੱਥੇ ਪਸ਼ੂਆਂ ਵਾਸਤੇ ਚੋਕਰ ਤੇ ਹੋਰ ਜਿਹੜਾ ਘਰੇਲੂ ਸਮਾਨ, ਜਿਹੜਾ ਕਿ ਸਮੱਗਰੀ, ਰਾਸ਼ਨ ਵੱਡੀ ਤਾਦਾਦ ਵਿੱਚ ਜਿਹੜਾ ਪਹੁੰਚਾਇਆ ਜਾ ਰਿਹਾ। ਅ, ਤੁਸੀਂ ਦੇਖ ਸਕਦੇ ਹੋ ਟਰਾਲੀ ਜਿਹੜੀ ਬਿਲਕੁਲ ਤਿਆਰ ਆ ਅਤੇ ਇਸ ਵਿੱਚ ਪਸ਼ੂਆਂ ਵਾਸਤੇ ਚੋਕਰ ਜਿਹੜੀ ਆ ਰੱਖੀ ਗਈ ਆ ਤੇ ਸੇਵਾਦਾਰ ਵੀ ਜਿਹੜੇ ਨੇ ਪੂਰੇ ਤਿਆਰ ਨੇ। ਪਹਿਲੋਂ ਜਿਹੜੇ ਕਿ ਅਜਨਾਲਾ, ਰਮਦਾਸ ਇੱਧਰ ਇਲਾਕੇ 'ਚ ਗਏ ਸੀ, ਹੁ- ਹੁਣ ਇਹ ਜਿਹੜੀਆਂ ਟਰਾਲੀਆਂ ਨੇ, ਰਾਹਤ ਸਮੱਗਰੀ ਆ, ਇਹ ਹੁਣ ਹਰੀਕੇ ਵੱਲ ਜਿਹੜੀ ਸਾਈਡ ਵੱਲ ਜਾਣਗੀਆਂ, ਕਿਉਂਕਿ ਵੱਡੀ ਜਿਹੜੀ ਮਾਰ ਵੱਜੀ ਆ ਅਤੇ ਜਦੋਂ ਵੀ ਕਿਤੇ ਮੁਸ਼ਕਲ, ਜਦੋਂ ਕਿਤੇ ਕੋਈ ਪੀੜ ਪੈਂਦੀ ਆ ਤੇ ਵੱਡੀ ਸਮੱਗਰੀ ਜਿਹੜੀ ਆ, ਰਾਹਤ ਸਮੱਗਰੀ ਅ, ਬੀਬੀ ਕੋਲਾਂ ਭਲਾਈ ਕੇਂਦਰ ਵੱਲੋਂ ਜਿਹੜੀ ਹੈ ਦਿੱਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਵੀਰਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਅ, ਬਾਈ ਜੀ, ਕਿੰਨੀਆਂ ਕਿ ਚੋਖਰ ਦੀਆਂ ਬੋਰੀ ਜਾ ਰਹੀਆਂ ਵਿੱਚ ਇਹਦੇ?
ਇਹ ਦੋ ਸੌ ਦੇ ਕਰੀਬ ਹੈਗੇ ਆ ਬਾਬਾ ਜੀ।
ਦੋ ਸੌ ਦੇ ਕਰੀਬ ਹੈ।
ਹਾਂਜੀ।
ਇਹ ਕਿੰਨੀਆਂ ਕਿ ਟਰਾਲੀਆਂ ਹੁਣ ਤੱਕ ਗਈਆਂ ਨੇ?
ਉਹ ਹੁਣ ਤੱਕ ਪਹਿਲਾਂ ਆ ਜਾਂਦੇ ਰਹੇ ਵੀਰ ਜੀ ਨੇ, ਇਹਨਾਂ ਨੂੰ ਪਤਾ ਜੀ ਆਪਾਂ ਤੇ।
ਹਾਂਜੀ ਭਾਜੀ, ਇਹ ਕਿਹੜੇ ਇਲਾਕੇ 'ਚ ਜਾ ਰਹੀਆਂ ਜੀ ਇਹ?
ਇਹ ਜਾ ਰਹੀਆਂ ਬੁੱਢਾ ਕੋਟ, ਪੱਟੀ ਵਾਲੀ ਸਾਈਡ, ਪੱਟੀ ਵਾਲੀ ਸਾਈਡ।
ਬੁੱਢਾ ਕੋਟ ਜਾ ਰਹੀਆਂ, ਪੱਟੀ ਵਾਲੀ ਸਾਈਡ।
ਹਾਂਜੀ।
ਤੇ ਮੈਨੂੰ ਦੱਸੋ ਵੀ ਚੋਖਰ ਦੇ ਨਾਲ ਨਾਲ ਹੋਰ ਕੀ ਕੀ ਰਾਹਤ ਸਮੱਗਰੀ ਹੈਗੀ ਹੈ, ਰਾਸ਼ਨ ਵਗੈਰਾ?
ਹੋਰ ਭਾਜੀ ਰਾਸ਼ਨ ਦੀ ਸਾਰੀ ਸਮੱਗਰੀ ਨਾਲ ਹੀ ਜਾ ਰਹੀ ਹੈ।
ਹੂੰ
ਮੈਡੀਸਿਨ ਵਗੈਰਾ ਨਾਲ ਸਰਜ ਲਾਈਟਾਂ ਜਿਹੜੀਆਂ ਵਾ ਧੁੱਪ ਦੇ ਨਾਲ ਊਰਜਾ ਨਾਲ ਚੱਲਦੀਆਂ, ਉਹ ਸਭ ਕੁਛ ਜਾ ਰਿਹਾ ਜੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਅ, ਪਹਿਲੀ ਰਾਹਤ ਸਮੱਗਰੀ ਇਸ ਹਰੀਕੇ ਵਾਲੇ ਪਾਸੇ ਜਾ ਰਹੀ ਹੈ ਕਿ ਜਾਂ ਪਹਿਲੀ ਵੀ ਸੇਵਾ ਜਾ ਚੁੱਕੀ ਹੁਣ ਤੱਕ?
ਪਹਿਲਾਂ ਬਾਬਾ ਜੀ ਰਮਦਾਸ ਵਾਲੀ ਸਾਈਡ 'ਤੇ ਬਹੁਤ ਵਾਰ ਜਾ ਚੁੱਕੀ ਸੇਵਾ। ਬਾਕੀ ਹੁਣ ਵੀ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਸੰਗਤ ਸੇਵਾ ਕਰ ਰਹੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਬਾਕੀ।
ਅ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਪੈਕ ਨੇ ਇਹਨਾਂ ਵਿੱਚ ਰਾਹਤ ਸਮੱਗਰੀ ਜਾਈ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅ, ਬਿਲਕੁਲ ਤੁਹਾਨੂੰ ਸਾਂਝੀ ਕੀਤੇ ਨੇ। ਇਹ ਜਿਹੜੇ ਬੈਗ ਤਿਆਰ ਕੀਤੇ ਨੇ ਬੀਬੀ ਕੋਲਾ ਭਲਾਈ ਕੇਂਦਰ ਟਰਸਟ ਵੱਲੋਂ ਜਿਹੜੇ ਤਿਆਰ ਕੀਤੇ ਨੇ ਕਿ ਉੱਥੇ ਜਿਹੜੇ ਰਾਹਤ ਸਮੱਗਰੀ ਉਹਨਾਂ ਲੋਕਾਂ ਤੱਕ ਜਿਹੜੀ ਪਹੁੰਚਾਈ ਜਾਊ। ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਲਾਈਟ ਦਾ ਬਿਲਕੁਲ ਉੱਥੇ ਇੰਤਜ਼ਾਮ ਹੈ ਨਹੀਂ ਆ ਬੱਤੀ ਦਾ, ਇਸ ਕਰਕੇ ਸੋਲਰ ਲਾਈਟਾਂ ਜਿਹੜੀਆਂ ਵਾ ਉਹ ਦਿੱਤੀਆਂ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਵੱਡੀ ਜਿਹੜੀ ਆ ਰਾਹਤ ਸਮੱਗਰੀ ਬੀਬੀ ਕੋਲਾ ਭਲਾਈ ਕੇਂਦਰ ਵੱਲੋਂ ਭਾਈ ਗੁਰਇਕਬਾਲ ਸਿੰਘ ਵੱਲੋਂ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੱਡੇ ਜਿਹੜੇ ਬੈਗ ਨੇ ਰਾਹਤ ਸਮੱਗਰੀ ਦੇ, ਕਿਉਂਕਿ ਉੱਥੇ ਅ, ਰਾਸ਼ਨ ਦੀ ਬਹੁਤ ਲੋੜ ਸੀ। ਪਾਣੀ ਦੀਆਂ ਤੁਸੀਂ ਦੇਖ ਸਕਦੇ ਹੋ ਬੋਤਲਾਂ ਵੀ ਦਿੱਤੀਆਂ ਗਈਆਂ ਨੇ। ਹੋਰ ਵੀ ਤੁਹਾਨੂੰ ਜਿਹੜੀ ਅਸੀਂ ਤੁਸੀਂ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਟਰਾਲੀ ਉਹ ਸੀ ਜੋਖਰ ਦੀ, ਇੱਕ ਟਰਾਲੀ ਇਹ ਜਿਹੜੀ ਰਾਸ਼ਨ ਦੀ ਇਹ ਵੀ ਜਿਹੜੀ ਤਿਆਰ ਕੀਤੀ ਗਈ ਆ। ਅ, ਵੱਡੀਆਂ ਜਿਹੜੀਆਂ ਅੱਜ ਇਸ ਨੂੰ ਹਰੀ ਝੰਡੀ ਜਿਹੜੀ ਆ ਭਾਈ ਗੁਰਇਕਬਾਲ ਸਿੰਘ ਦਿੱਤੀ ਜਾਊਗੀ। ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਬੋਤਲਾਂ ਵੱਡੀ ਤਾਦਾਦ ਵਿੱਚ, ਇਹ ਬੈਗ ਜਿਹੜੇ ਨੇ ਉਹ ਵੀ ਤਿਆਰ ਕੀਤੇ ਗਏ ਨੇ ਅਤੇ ਉੱਥੇ ਜਿਹੜੇ ਲੋਕ ਨੇ ਜਿਹੜੇ ਰਾਹ ਹੜ੍ਹ ਰਾਹਤ ਪੀੜਤ ਨੇ ਉਹਨਾਂ ਵਾਸਤੇ ਜਿਹੜੀ ਇਹ ਸਮੱਗਰੀ ਜਿਹੜੀ ਦਿੱਤੀ ਜਾਊਗੀ। ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਤੁਹਾਨੂੰ ਅੰਦਰ ਲੈ ਚਲੀਏ ਜਿੱਥੇ ਜਿਹੜੀ ਇਹ ਰਾਹਤ ਸਮੱਗਰੀ ਪੈਕ ਹੋ ਰਹੀ ਆ, ਇੰਤਜ਼ਾਮ ਜਿਹੜਾ ਕੀਤਾ ਗਿਆ ਵਾ ਤੁਸੀਂ ਦੇਖ ਸਕਦੇ ਹੋ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿਹੜੇ ਇੱਥੇ ਬੈਗ ਨੇ ਉਹ ਤਿਆਰ ਕੀਤੇ ਜਾ ਰਹੇ। ਬਾਈ ਜੀ, ਕਿੰਨੇ ਕੁ ਬੈਗ ਕਿੰਨੇ ਕੁ ਬੈਗ ਤਿਆਰ ਕੀਤੇ ਨੇ ਰਾਹਤ ਸਮੱਗਰੀ ਵਾਸਤੇ ਜੀ?
ਭਾਈ ਇਹ ਨਾ ਕੋਈ ਦੋ ਸੌ ਤੋਂ ਪਲੱਸ ਹੀ ਨੇ। ਹਾਂਜੀ ਹਾਂਜੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਬੈਗਾਂ 'ਚ ਕੀ ਕੀ ਪਾਇਆ ਗਿਆ, ਰਾਸ਼ਨ ਵਗੈਰਾ ਕਿਹੜੀ ਕਿਹੜੀ ਸਮੱਗਰੀ ਪਾਈ ਗਈ ਹੈ?
ਬੈਗਾਂ ਦੇ ਵਿੱਚ ਭਾਜੀ ਕਾਫੀ ਸਮਾਨ ਜੇ, ਕੁਛ ਜਿੱਦਾਂ ਆਪਣਾ ਘਰੇਲੂ ਸਮਾਨ ਹੁੰਦਾ ਵਾ ਲੇਡੀਜ਼ ਵਾਸਤੇ, ਜਾਂ ਬੁਰਸ਼, ਕੋਲਗੇਟ, ਹੋਰ ਚੀਜ਼ਾਂ, ਰਸ ਵਗੈਰਾ, ਖਾਣ ਪੀਣ ਦੀਆਂ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਪਾਈਆਂ ਗਈਆਂ ਨੇ।
ਠੀਕ ਹੈ, ਠੀਕ ਹੈ। ਤੇ ਮੈਨੂੰ ਦੱਸੋ ਵੀ ਕਦੋਂ ਦੀ ਸੇਵਾ ਲੱਗੀ ਆ, ਕਿੰਨੇ ਕੁ ਵਜੇ ਤਿਆਰ ਕੀਤੇ ਸੀ? ਸੇਵਾਦਾਰ ਦੀ ਗੱਲ ਕਰੀਏ, ਸੇਵਾਦਾਰ ਕਿੰਨਾ ਕੁ ਉਤਸ਼ਾਹ ਹੈ ਸੇਵਾ ਨੂੰ ਲੈ ਕੇ?
ਇਹ ਕਾਫੀ ਦਿਨ ਹੋ ਗਿਆ ਜੀ, ਹਫ਼ਤੇ ਤੋਂ ਉੱਪਰ ਹੀ ਹੋ ਗਿਆ ਵੈਸੇ ਤਾਂ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ, ਰੋਜ਼ ਹੀ ਗੱਡੀ ਰੋਜ਼ ਹੀ।
ਤੁਸੀਂ ਦੇਖਿਆ ਵੱਡੀ ਜਿਹੜੀ ਆ ਰਾਹਤ ਸਮੱਗਰੀ ਜਿਹੜੀ ਆ ਹੜ੍ਹ ਪੀੜਤਾਂ ਵਾਸਤੇ ਇੱਥੋਂ ਜਿਹੜੀ ਆ ਤਿਆਰ ਕੀਤੀ ਜਾਣੀ ਆ ਅਤੇ ਭਾਈ ਗੁਰਇਕਬਾਲ ਦੇ ਜਿਹੜੇ ਇੱਥੋਂ ਦੇ ਸਹਿਯੋਗੀ ਨੇ ਉਹਨਾਂ ਦੇ ਸਹਿਯੋਗ ਨਾਲ ਤੁਸੀਂ ਦੇਖ ਸਕਦੇ ਹੋ ਆਟੇ ਦੀਆਂ ਆਟੇ ਦੇ ਤੋੜੇ ਜਿਹੜੇ ਵੀ ਤੁਹਾਨੂੰ ਕੱਲੀ ਕੱਲੀ ਦੇ ਅਸੀਂ ਤਸਵੀਰਾਂ ਜਿਹੜੀਆਂ ਅ, ਸਾਂਝੀਆਂ ਕੀਤੀ ਜਾ ਰਹੇ ਨੇ। ਸੇਵਾਦਾਰ ਵਿੱਚ ਵੀ ਭਾਰੀ ਉਤਸ਼ਾਹ ਵਾ ਸੇਵਾ ਨੂੰ ਲੈ ਕੇ ਅਤੇ ਤਸਵੀਰਾਂ ਜਿਹੜੀ ਸਾਂਝੀ ਕੀਤੀਆਂ ਨੇ। ਭਾਈ ਸਾਹਿਬ ਜੀ, ਕਿੰਨੇ ਕੁ ਇਹ ਜਿਹੜੀਆਂ ਟਰਾਲੀਆਂ ਵਿੱਚ ਜਿਹੜੇ ਸਮੱਗਰੀ ਆ ਜਾ ਰਹੀ ਆ, ਕਿੰਨੇ ਕੁ ਬੈਗ ਜਾ ਰਹੇ ਨੇ?
ਕਾਫੀ ਕਿੰਨੇ ਪੈਕ ਪ੍ਰੀਤ, ਕਿੰਨੇ ਪੈਕਟ ਹੋਏ ਸਮੱਗਰੀ?
ਕਿਹੜੇ ਦੋ ਸੌ ਕਰੀਬ ਆ ਰਹੀ ਹੈ?
ਚਾਰ ਸੌ ਪੰਜਾਹ, ਪੰਜ ਸੌ ਰੁਪਏ ਹੋ ਗਏ।
ਪੰਜ ਸੌ ਕਰੀਬ ਹੈਗੀ ਆ।
ਠੀਕ ਹੈ ਜੀ, ਬਿਲਕੁਲ ਜੀ। ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਬੀਬੀ ਕੋਲਾਂ ਭਲਾਈ ਕੇਂਦਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਰਾਹਤ ਸਮੱਗਰੀ ਹੜ੍ਹ ਪੀੜਤਾਂ ਵਾਸਤੇ ਪਹੁੰਚਾਈ ਜਾ ਰਹੀ ਆ। ਸੋਲਰ ਲਾਈਟਾਂ ਵੀ ਨੇ, ਤੁਸੀਂ ਦੇਖ ਸਕਦੇ ਹੋ ਜਿਹੜੀਆਂ ਵੱਡੀਆਂ। ਤਾਂ ਭਾਈ ਸਾਹਿਬ ਜੀ, ਅੱਜ ਜਿਹੜੀ ਸੇਵਾ ਜਾ ਰਹੀ ਆ ਭਾਈ ਗੁਰਬਾਗ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਦਿੱਲੀਓਂ ਆਏ ਹਾਂ ਜੀ ਸਾਰੀ ਸੰਗਤ ਵਾਸਤੇ ਸੇਵਾ ਕਰਨ ਲਈ। ਅਸੀਂ ਡੇਲੀ ਨੀਡ ਦੀ ਨੈਸੈਸਰੀ ਆਈਟਮਸ ਲੈ ਕੇ ਆਏ ਹਾਂ, ਜਿਵੇਂ ਪ- ਸਾਰੇ ਉੱਥੇ ਲਾਈਟ ਨਹੀਂ ਹੈਗੀ ਤੇ ਆਪਾਂ ਲਾਈਟ ਲੈ ਕੇ ਆਏ ਹਾਂ। ਬੱਚਿਆਂ ਵਾਸਤੇ ਫੂਡ, ਜ਼ਿਆਦਾ ਫੂਡ ਨਹੀਂ ਲਿੱਤਾ, ਬਸ ਜਿਹੜੀ ਮੱਛਰਦਾਨੀ ਹੈਗੀ ਹੈ, ਟੂਥਪੇਸਟ ਹੈਗੀ ਹੈ, ਬ੍ਰਸ਼ ਹੈਗੇ ਨੇ, ਮੈਡੀਕਲ ਕਿੱਟ ਹੈਗੀ ਹੈ, ਉਹ ਸਾਰੀ ਚੀਜ਼ਾਂ ਕਿਤੇ ਵਿਸਪਰ ਲੈ ਕੇ ਆਏ ਹਾਂ ਬੀਬੀਆਂ ਲਈ, ਜੋੜੇ ਲੈ ਕੇ ਆਏ ਹਾਂ ਬੱਚਿਆਂ ਲਈ, ਬੀਬੀਆਂ ਲਈ ਵੀ, ਸਾਰੇ ਜੈਂਟਸ ਲਈ, ਤਾਂ ਕਿ ਅਸੀਂ ਜਿਹੜਾ ਵੀ ਕੰਮ ਕਰੀਏ, ਜਿਹੜਾ ਸਮਾਨ ਜ਼ਿਆਦਾ ਰਾਸ਼ਨ ਪਹੁੰਚ ਚੁੱਕਾ ਹੈ, ਪਰ ਜਿਹੜੀ ਇਸ ਟਾਈਮ ਮੋਸਟਲੀ ਨੈਸੈਸਰੀ ਆਈਟਮ ਹੈਗੀ ਉਹ ਨਹੀਂ ਪਹੁੰਚ ਪਾ ਰਹੀ, ਉਹਨੂੰ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਅਸੀਂ।
ਪਹੁੰਚ ਜਾਏਗਾ। ਤੇ ਮੈਨੂੰ ਇਹ ਦੱਸੋ ਵੀ ਇਹ ਜਿਹੜੀ ਰਾਹਤ ਸਮੱਗਰੀ ਆ, ਇਹ ਇਧਰ ਅਜਨਾਲਾ ਸਾਈਡ ਤੇ ਜਾਏਗੀ ਜਾਂ ਫਿਰ ਹਰੀਕੇ ਸਾਈਡ ਵੱਲ ਜਾਏਗੀ, ਕਿੱਥੇ ਲੈ ਕੇ ਜਾਓਗੇ?
ਉਹ ਜੋ ਗੁਰੂ ਸਾਹਿਬ ਦਾ ਆਦੇਸ਼ ਹੋਏਗਾ, ਸਾਨੂੰ ਜ਼ਿਆਦਾ ਆਈਡੀਆ ਨਹੀਂ ਹੈਗਾ ਇਸ ਚੀਜ਼ ਦਾ। ਅਸੀਂ ਗੁਰੂ ਸਾਹਿਬ ਨਾਲ ਜਾ ਰਹੇ ਹੈਗੇ ਹਾਂ, ਜੋ ਬਾਬਾ ਜੀ ਆਦੇਸ਼ ਕਰਨਗੇ ਉੱਥੇ ਅਸੀਂ ਸਬਮਿਟ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਜਦੋਂ ਪੰਜਾਬ ਤੇ ਮੁਸ਼ਕਲ ਪੈਂਦੀ ਆ, ਪੰਜਾਬ ਤੇ ਪੀੜ ਪੈਂਦੀ, ਇਸ ਤਰ੍ਹਾਂ ਦੀ ਬਿਪਤਾ ਪੈਂਦੀ ਆ, ਪੰਜਾਬੀਆਂ ਵੱਲੋਂ ਬੜਾ ਡਟ ਕੇ ਇਸ ਚੀਜ਼ ਦਾ ਜਿਹੜਾ ਸਾਥ ਦਿੱਤਾ ਗਿਆ ਵਾ। ਹਰ ਕੋਈ ਜਿਹੜਾ ਖਜ਼ਾਨੇ ਹਰ ਕਿਸੇ ਨੇ ਖੋਲ੍ਹ ਦਿੱਤੇ ਗਏ ਨੇ, ਇੰਨਾ ਕੁ ਸਾਥ ਆ ਗਿਆ। ਜੇਕਰ ਪਾਣੀ ਦਾ ਹੜ੍ਹ ਆ ਗਿਆ ਤੇ ਕਹੀਏ ਸੇਵਾ ਦਾ ਵੀ ਬੜਾ ਹੜ੍ਹ ਆ ਗਿਆ, ਹਰ ਥਾਂ ਜਿਹੜਾ ਰਾਸ਼ਨ ਜਿਹੜਾ ਪਹੁੰਚਾਇਆ ਜਾ ਰਿਹਾ।
ਸਰ, ਇਹ ਸਾਡੇ ਗੁਰੂਆਂ ਨੇ ਹੀ ਸ਼ੁਰੂ ਤੋਂ ਦਿੱਤਾ ਹੈ ਸਾਨੂੰ, ਇਹ ਸਾਰੀ ਸੇਵਾ ਗੁਰੂਆਂ ਤੋਂ ਬਖਸ਼ੀ ਗਈ ਹੈ, ਸਾਡੇ ਕੋਲ ਕੁਝ ਨਹੀਂ ਆ ਰਹੀ। ਇਹ ਸਾਡੀ ਨੀਵਾਂ ਅੰਦਰ ਹੈਗੀ ਹੈ, ਸਾਡੇ ਡੀ ਅੰਦਰ ਹੈਗਾ। ਇਹ ਹਮੇਸ਼ਾ ਅੱਜ ਵੀ ਰਹੇਗੀ, ਅੱਗੇ ਵੀ ਰਹਿੰਦੀ ਰਹਿਣਗੀਆਂ। ਜੇ ਗੁਰੂ ਸਾਹਿਬ ਕਿਰਪਾ ਕਰਨ ਅੱਗੇ ਕਦੀ ਇਹੋ ਜਿਹੀ ਚੀਜ਼ਾਂ ਆਉਣ, ਅਗਰ ਇਹ ਚੀਜ਼ਾਂ ਆਉਣਗੀਆਂ ਤੇ ਸਾਰੇ ਸਭ ਤੋਂ ਪਹਿਲੇ ਸਾਰੇ ਭਰਾ ਸਾਰੇ ਨਾਲ ਖੜੇ ਹੋਣਗੇ।
ਕੀ ਲੱਗਦਾ ਨਹੀਂ ਇਹ ਪੰਜਾਬੀ ਜੇਕਰ ਅਸੀਂ ਦੇਖਿਆ ਪੰਜਾਬ ਚੋਂ ਬਾਹਰ ਕਿਤੇ ਬਿਪਤਾ ਪੈਂਦੀ ਆ ਤੇ ਵੱਡੀ ਤਾਦਾਦ ਵਿੱਚ ਸੇਵਾ ਕਰਨ ਪਹੁੰਚਦੇ ਆ। ਹੁਣ ਤੇ ਪੰਜਾਬ ਦੀ ਗੱਲ ਆ, ਕੀ ਲੱਗਦਾ ਪੰਜਾਬ ਤੋਂ ਇਲਾਵਾ ਹੋਰ ਵੀ ਜਿਹੜੇ ਲੋਕ ਨੇ, ਅਸੀਂ ਦੇਖਿਆ ਦੇਸ਼ਾਂ ਵਿਦੇਸ਼ਾਂ ਤੋਂ ਸਾਡੇ ਐਨ ਆਰ I ਵੀਰ ਨੇ, ਉਹਨਾਂ ਵੱਲੋਂ ਵੀ ਬੜੀ ਸੇਵਾ ਵੱਡੀ ਪਾਈ ਜਾ ਰਹੀ ਆ।
ਮੈਂ ਉਹ ਇਹ ਦੱਸਿਆ ਤੁਹਾਨੂੰ ਕਿ ਇਹ ਸਾਡੇ ਡੀ ਐਨ ਅੰਦਰ ਹੈਗਾ, ਇਹ ਸਾਡੇ ਗੁਰੂ ਸਾਹਿਬ ਤੋਂ ਮਿਲਿਆ ਹੋਇਆ ਹੈ, ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਹੈ, ਗੁਰੂ ਸਾਹਿਬ ਦੇ ਆਦੇਸ਼ ਦਿੱਤਾ ਹੋਇਆ ਹੈ। ਸਾਡੇ ਹਰ ਚੀਜ਼ ਸੇਵਾ ਸਾਡੇ ਖੂਨ ਅੰਦਰ ਹੈਗੀ ਹੈ, ਕਿੱਥੇ ਵੀ ਹੈ।
ਬਸ ਸਾਡੇ ਖੂਨ ਚ ਰਸੀ ਹੈ ਸੇਵਾ, ਜਿੱਥੇ ਕਿਤੇ ਮੁਸ਼ਕਲ ਪੈਂਦੀ ਹੈ ਹਰ ਥਾਂ ਪੰਜਾਬੀ ਉੱਥੇ ਹਰ ਥਾਂ ਡਟ ਕੇ ਖੜਦਾ ਨਾਲੇ।
ਹਾਂਜੀ, ਬਿਲਕੁਲ ਜੀ। ਮੈਂ
ਵੀਰ ਜੀ, ਇਹਦੇ ਇਹਦੇ ਵਿੱਚ ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ ਕਿ ਚਲੋ ਮੈਂ ਕਹਿੰਦਾ ਜੇਕਰ ਇਹ ਬਿਪਤਾ ਆਈ ਹੈ ਨਾ ਤੇ ਇਹ ਬੜਾ ਵਧੀਆ ਕਿ ਪੰਜਾਬੀ ਪੰਜਾਬੀ ਨੂੰ ਖੜਾ ਕਰਨ ਡਿਆ ਆ।
ਹਾਂਜੀ ਹਾਂਜੀ ਹਾਂ ਖੜਾ ਕਰਨ
ਸਾਨੂੰ ਲੋੜ ਨਹੀਂ ਬਾਹਰੀਆਂ ਸਟੇਟਾਂ ਦੀਆਂ ਜ਼ਿਆਦਾ, ਠੀਕ ਹੈ, ਮਦਦ ਕਰਨ ਦੇ ਨੇ ਪਰ ਬਹੁਤ ਵਧੀਆ, ਸ਼ੁਕਰ ਆ ਮਦਦ ਕਰਨ ਦੇ ਜੇ। ਪਰ ਜੇਕਰ ਅਸੀਂ ਵੇਖੀਏ ਨਾ ਕਿ ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ ਕਹਿੰਦੇ ਆ, ਸ਼ੁਰੂ ਤੋਂ ਮੁਹਿੰਮਾਂ 'ਚ ਹੀ ਆਉਂਦੇ ਰਹੇ ਆ ਤੇ ਸ਼ੁਰੂ ਤੋਂ ਆਪਣੇ ਆਪ ਹੀ ਖੜਦੇ ਰਹੇ ਗੁਰੂ ਦੀ ਕਿਰਪਾ ਨਾਲ। ਤੇ ਅੱਜ ਵੀ ਜੇਕਰ ਪੰਜਾਬੀ ਪੰਜਾਬੀ ਨੂੰ ਖੜਾ ਕਰਨ ਡਿਆ ਨਾ ਤੇ ਇਹ ਪਰਮਾਤਮਾ ਦੀ ਕਿਰਪਾ, ਜਿਸ ਤਰ੍ਹਾਂ ਵੀਰ ਜੀ ਨੇ ਕਿਹਾ ਡੀਐਨਏ ਦੇ ਵਿੱਚ ਆ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਜਿਹੜਾ ਦਿੱਤਾ ਹੋਇਆ ਹੈ ਨਾ, ਜਾਂ ਗੁਰੂ ਨਾਨਕ ਸਾਹਿਬ ਨੇ ਜਿਹੜਾ ਸਾਨੂੰ ਲੰਗਰ ਦਿੱਤਾ, ਉਹ ਵੀਹ ਰੁਪਏ ਅੱਜ ਤੱਕ ਸਾਡੇ ਕੋਲ ਮੁੱਕਦੇ ਨਹੀਂ ਪਏ। ਉਹਦਾ ਵਿਆਜ ਹੀ ਆ ਜੀ ਇਹ ਤੇ ਇਹ ਸਿਰਫ ਵਿਆਜ ਮਾਤਰ ਹੀ ਵੇਖਣ ਡੇ ਜੇ, ਉਹ ਵੀਹ ਰੁਪਏ ਮੁੱਕਦੇ ਨਹੀਂ ਪਏ। ਉਹ ਵੀਹ ਰੁਪਏ ਜਿਹੜੇ ਆ ਉਹ ਪੰਜਾਬ ਨੂੰ ਖੜਾ ਕਰਨ ਵਿੱਚ ਸਹਾਇਤਾ ਕਰਨ ਡੇ ਨੇ। ਰਾਸ਼ਨ ਇੰਨਾ ਲੋਕਾਂ ਤੱਕ ਪਹੁੰਚ ਚੁੱਕਾ ਆ ਕਿ ਮੈਂ ਨਹੀਂ ਸਮਝਦਾ ਕਿ ਇਹ ਕੋਈ ਇਹ ਕਹੇਗਾ ਕਿ ਮੈਨੂੰ ਕੁਝ ਮਿਲਿਆ ਨਹੀਂ ਹੈਗਾ।
ਪੰਜਾਬੀ ਵੀਰਾਂ ਨੇ, ਐਨ ਆਰ ਆਈ ਵੀਰਾਂ ਨੇ ਹਰਿਆਣੇ ਤੋਂ ਜਿੱਥੋਂ ਤੱਕ ਵੀ ਮਦਦ ਹੋ ਸਕੀ ਆ, ਹੋਈ ਆ, ਆਈ ਆ ਮਦਦ ਪੰਜਾਬ ਦੇ ਵਿੱਚ, ਔਰ ਬੜੀ ਵੱਧ ਚੜ੍ਹ ਕੇ ਆਈ ਵੀਰ ਜੀ। ਔਰ ਅੱਜ ਫਿਰ ਪੰਜਾਬੀ ਨੇ ਇੱਕ ਵਾਰ ਫਿਰ ਦੱਸ ਦਿੱਤਾ ਕਿ ਅਸੀਂ ਮੁਹਿੰਮਾਂ ਨਾਲ ਲੜਨਾ ਜਾਣਦੇ ਹਾਂ, ਇੱਕ ਦੂਜੇ ਨੂੰ ਖੜਾ ਕਰਨਾ ਜਾਣਦੇ ਹਾਂ। ਇਹ ਜ਼ਰੂਰੀ ਨਹੀਂ ਕਿ ਕਹਿੰਦੇ ਕਿ ਸਿੱਖ ਸਿੱਖ ਦੀ ਬਾਂਹ ਕਿ ਨਾਮ ਲੱਤਾਂ ਖਿੱਚਦਾ, ਇਹ ਨਹੀਂ।
ਨਹੀਂ
ਹੁਣ ਵੇਖੋ ਇੱਧਰ ਬਾਂਹ ਨਾਲ ਬਾਂਹ ਬਣੀ ਪਈ ਹੈ ਨਾ, ਕਿੱਥੋਂ ਤੱਕ ਪਹੁੰਚ ਪਹੁੰਚ ਗਿਆ ਰਾਸ਼ਨ।
ਬਣੀਆਂ ਪਈਆਂ।
ਇਹ ਤੇ ਕੁੱਤਿਆਂ ਤੱਕ ਨੂੰ ਭੁੱਖਿਆ ਨਹੀਂ ਰਹਿਣ ਦਿੱਤਾ, ਇਨਸਾਨ ਤੇ ਬੜੀ ਦੂਰ ਦੀ ਗੱਲ ਹੈ ਜੀ।
ਅਸੀਂ ਦੇਖਦੇ ਖਾਸ ਕਰਕੇ ਜਦੋਂ ਕਿਤੇ ਪੰਜਾਬ ਤੇ ਇਸ ਤਰ੍ਹਾਂ ਕੋਈ ਬਾਹਰ ਵਿਪਤਾ ਪੈਂਦੀ ਆ, ਹਮੇਸ਼ਾ ਅਸੀਂ ਦੇਖਦੇ ਜਿਹੜੀ ਪਾਣੀ ਦੀ ਬੋਤਲ ਵੀਹ ਰੁਪਏ ਦੀ ਹੁੰਦੀ ਸੀ, ਸੌ ਸੌ ਰੁਪਏ ਦੀ ਹੋ ਜਾਂਦੀ। ਪਰ ਜਦੋਂ ਪੰਜਾਬ ਤੇ ਇਸ ਤਰ੍ਹਾਂ ਦੀ ਵਿਪਤਾ ਪਈ, ਇਸ ਤਰ੍ਹਾਂ ਦੀ ਮਾਰ ਵੱਜੀ, ਜਿਹੜੀ ਬੋਤਲ ਵੀਹ ਦੀ ਸੀ ਨਾ, ਉਹ ਫ੍ਰੀ ਹੋ ਗਈ ਹੈ ਬੋਤਲ ਇਹ।
ਭਾਜੀ, ਇਹ ਬਾਹਰਲੀਆਂ ਸਟੇਟਾਂ 'ਚ ਵੇਖੋ, ਕਰੋਨਾ ਟਾਈਮ ਹੀ ਦੇਖ ਲਓ, ਟਾਈਮ ਵੇਖ ਲਓ ਜੀ ਤੁਸੀਂ, ਜੋ ਪੈਂਡੈਮਿਕ ਹੋਈ ਸੀ, ਲੋਕਾਂ ਨੇ ਆਕਸੀਜਨ ਜਿਹੜੀ ਹੈ ਨਾ ਉਹ ਕਿੰਨੀ ਕਿੰਨੀ ਮਹਿੰਗੀ ਕਰਤੀ ਸੀ, ਪੰਜਾਬੀਆਂ ਨੇ ਨਾ ਲਾਈਨਾਂ ਲਾਤੀਆਂ ਆਕਸੀਜਨ ਦੀ, ਆਓ ਜੀ ਜਿਹੜਾ ਮਰਜ਼ੀ ਆਕਸੀਜਨ ਲਵੇ। ਇਹੀ ਗੱਲ ਹੈ, ਪੰਜਾਬੀਆਂ ਦੇ ਖੂਨ ਦੇ ਵਿੱਚ ਸੇਵਾ ਹੈ ਜੀ। ਔਰ ਜੇਕਰ ਇਹ ਲੜਨ ਵਾਲੀ ਬਹਾਦਰ ਕੌਮ ਆ ਨਾ, ਤੇ ਇਹ ਸੇਵਾ ਵਿੱਚ ਵੀ ਸਭ ਤੋਂ ਉੱਤੇ ਚੱਲਣ ਡਈ ਆ। ਫ੍ਰੀ ਕਰ ਦਿੱਤਾ ਜੀ, ਜਿੱਥੇ ਪਾਣੀ ਦੀ ਬੋਤਲ ਜਿਹੜੀ ਵੀਹ ਰੁਪਏ ਦੀ, ਪੱਚੀ ਰੁਪਏ ਦੀ, ਬਾਹਰਲੀਆਂ ਸਟੇਟਾਂ ਪੰਜਾਹ ਪੰਜਾਹ ਰੁਪਏ ਦੀ ਵਿਕੀ ਆ, ਲੇਕਿਨ ਇੱਥੇ ਤੁਸੀਂ ਆ ਕੇ ਵੇਖੋ ਸਭ ਕੁਝ ਹੀ ਫ੍ਰੀ ਹੋ ਗਿਆ। ਇਹ ਲਾਈਟਾਂ ਦੇਖ ਲਓ ਜਿਹੜੀਆਂ ਹੁਣ ਨਵੀਆਂ ਲੈਂਦੀਆਂ
ਬਿਲਕੁਲ ਜੀ। ਲਾਈਟ ਦੀ ਗੱਲ ਕਰੀਏ ਬਾਈ ਜੀ, ਲਾਈਟ ਥੋੜਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਹ ਕਿਸ ਤਰ੍ਹਾਂ ਲਾਈਟ ਚੱਲਦੀ ਹੈ, ਇਹ ਕਿੱਥੇ ਕੰਮ ਕਰੂਗੀ ਲਾਈਟ ਇਹ?
ਇਹ ਸੈਂਸਰ ਲਾਈਟ ਹੈਗੀ ਜੀ, ਇਹ ਸੋਲਰ ਲਾਈਟ ਹੈਗੀ। ਆਪਾਂ ਧੁੱਪ ਵਿੱਚ ਚਾਰਜ ਹੁੰਦੀ ਹੈ, ਵਿ- ਔਰ ਧੁੱਪ ਜਿਵੇਂ ਘਟੀ, ਆਪਣੇ ਅੰਧੇਰਾ ਹੁੰਦੀ, ਆਪਣੇ ਲਾਈਟ ਔਨ ਹੋ ਜਾਏਗੀ। ਲਾਈਟ ਔਨ ਹੁੰਦੀ, ਤੁਸੀਂ ਆਪਾਂ ਇਹਦੇ ਕੋਲ ਇਹਦੇ ਨਾਲ ਮੋਬਾਈਲ ਵੀ ਚਾਰਜ ਕਰ ਸਕਦੇ ਹੋ ਤੇ ਇਹ ਇਹ ਆਪਣਾ ਡੰਗਰ ਮੱਛਰ ਵੱਛਰ ਆਏ ਤਾਂ ਸਭ ਨਾਲ
ਅੱਛਾ,
ਜ਼ਿਮੀਂਦਾਰਾਂ ਵਾਸਤੇ।
ਜ਼ਮੀਂਦਾਰਾਂ ਵਾਸਤੇ ਬਹੁਤ ਵਧੀਆ ਹੈਗਾ ਜੀ।
ਇਹ ਜਿਹੜੀ ਸੇਵਾ ਵਾ, ਇਹ ਦਿੱਲੀ ਵਾਲੇ ਤੋਂ ਭਾਈਚਾਰਾ, ਉਹਨਾਂ ਵੱਲੋਂ, ਸਿੱਖ ਵੱਲੋਂ, ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਇਸ ਤਰ੍ਹਾਂ।
ਹਾਂਜੀ ਹਾਂਜੀ ਵੀਰ ਜੀ, ਆਪਾਂ ਦਿੱਲੀੋਂ ਔਰ ਮੁਜ਼ੱਫਰਨਗਰ ਤੋਂ ਆਏ ਸੀ ਤੇ ਆਪਾਂ ਸੇਵਾ ਕਰਨ ਦੀ ਕੋਸ਼ਿਸ਼ ਕੀਤੀ, ਵਾਹਿਗੁਰੂ ਕਿਰਪਾਲਾ ਰੱਖੇ ਬਸ।
ਵੀਰ ਜੀ, ਇਹ ਸਾਰੇ ਜਿਹੜੇ ਆ ਭਾਈ ਸਾਹਿਬ ਗੁਰਇਕਬਾਲ ਸਿੰਘ ਜੀ ਦੇ ਜਿਹੜੇ ਆ ਫਾਲੋਅਰਸ ਨੇ, ਉਹਨਾਂ ਦੀਆਂ ਅਸੀਸਾਂ ਮਿਲਦੀਆਂ ਪਈਆਂ ਨੇ ਉਹਨਾਂ, ਕਿਉਂਕਿ ਉਹ ਪਿਓਰ ਸੇਵਾ ਦੇ ਉੱਤੇ ਨੇ, ਪਿਓਰ ਸੇਵਾ ਦੇ ਉੱਤੇ ਜੇਕਰ ਕੀਰਤਨ ਕਰਦੇ ਨੇ ਨਾਲ ਪਿਓਰ ਸੇਵਾ। ਆਪ ਜੀ ਵੇਖ ਰਹੇ ਹੋ ਕਿ ਸਮਾਜਿਕ ਔਰ ਧਾਰਮਿਕ ਖੇਤਰ ਵਿੱਚ ਉਹਨਾਂ ਦਾ ਬਹੁਤ ਯੋਗਦਾਨ ਹੈ।
ਅਸੀਂ ਦੇਖਿਆ ਖਾਸ ਕਰਕੇ ਜਦੋਂ ਵੀ ਕਿਸੇ ਇਸ ਤਰ੍ਹਾਂ ਦੀ ਮੁਸ਼ਕਿਲ ਪੈਂਦੀ ਆ ਤੇ ਧਾਰਮਿਕ ਜਥੇਬੰਦੀਆਂ, ਕਾਰ ਸੇਵਾ ਵਾਲੇ ਬਾਬਾ ਜੀ, ਉਹਨਾਂ ਵੱਲੋਂ ਬੜੀ ਸੇਵਾ ਲਿੱਤੀ ਗਈ ਹੈ। ਖਾਸ ਕਰਕੇ ਸਰਕਾਰਾਂ ਭਾਵੇਂ ਨਹੀਂ ਇੰਨੀਆਂ ਅਗਾੜੀ ਆਈਆਂ, ਪਰ ਸਿੱਖ ਜਥੇਬੰਦੀਆਂ ਅੱਗੇ ਆ ਕੇ ਅੱਜ ਕੱਲ੍ਹ ਅਸੀਂ ਦੇਖਿਆ ਜਿਸ ਤਰ੍ਹਾਂ ਪੰਜਾਬ ਦਾ ਮਾਹੌਲ ਬਣਿਆ ਪਿਆ ਵਾ, ਰਾਸ਼ਨ ਜਿਹੜਾ ਸਭ ਤੋਂ ਵੱਧ ਪਹੁੰਚਾਇਆ ਗਿਆ ਨਾਲ ਸੇਵਾ ਕੀਤੀ।
ਵੀਰ ਜੀ, ਜੇਕਰ ਜਦੋਂ ਜਦੋਂ ਮਾਹੌਲ ਸ਼ਾਂਤ ਹੁੰਦੇ ਆ ਨਾ, ਉਦੋਂ ਇਹਨਾਂ ਬਾਬਿਆਂ ਨੂੰ ਕਹੀ ਕਹਿੰਦੇ ਰਹਿੰਦੇ ਆ ਜੀ ਇਹ ਜਿਹੜੇ ਆ ਜੀ ਕੰਮ ਖਰਾਬ ਕਰਨ ਦੇ ਆ, ਸਿੱਖੀ ਦਾ ਕੰਮ ਖਰਾਬ ਕਰਨ ਦੇ ਆ। ਹੁਣ ਵੇਖਣ ਹੋਰ ਕੋਈ ਆਇਆ ਅੱਗੇ? ਇਹੀ ਬਾਬੇ ਜਿਹੜੇ ਆ ਅੱਗੇ ਆਏ ਨੇ ਔਰ ਇਹੀ ਬਾਬੇ ਜਿਹੜੇ ਆ ਉਹ ਸਾਰੀ ਸਹਾਇਤਾ ਬਚਾਉਣ ਡਏ ਨੇ। ਜਿਉਂਦੇ ਰਹਿਣ, ਮੈਂ ਕਹਿੰਦਾ ਇਹੋ ਜਿਹੇ ਬਾਬੇ ਜਿਹੜੇ ਆ ਪੰਜਾਬ ਦੇ ਨਾਲ ਖੜੇ ਨੇ। ਇਹ ਜਿਉਂਦੀਆਂ ਰਹਿਣ ਸੰਸਥਾਵਾਂ ਇਹੋ ਜਿਹੀਆਂ ਜਿਹੜੀਆਂ ਪੰਜਾਬ ਦੇ ਨਾਲ ਖੜੀਆਂ ਨੇ। ਸਾਡੇ ਵੀਰ ਭਰਾ ਕਿੱਥੋਂ ਕਿੱਥੋਂ ਲੈ ਕੇ ਆਏ ਰਾਸ਼ਨ, ਉਹ ਸਾਰੇ ਪੰਜਾਬ ਦੇ ਨਾਲ ਖੜੇ ਨੇ। ਔਰ ਅਸੀਂ ਤੇ ਇਹੀ ਕਵਾਂਗੇ ਕਿ ਰੱਬ ਇਹਨਾਂ ਨੂੰ ਹੋਰ ਦੇਵੇ ਤਾਂ ਕਿ ਇਹ ਵੰਡਦੇ ਰਹਿਣ ਔਰ ਉਹ ਗੁਰੂ ਨਾਨਕ ਦੇ ਵੀਹ ਰੁਪਏ ਜਿਹੜੇ ਆ ਉਹ ਅਸੀਂ ਖਰਚਦੇ ਰਹੀਏ, ਉਹ ਅਸੀਂ ਖਰਚਦੇ ਰਹੀਏ।
ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਬੀਬੀ ਕੋਲਾਂ ਭਲਾਈ ਕੇਂਦਰ ਦੀਆਂ, ਜਿੱਥੇ ਕਿ ਅੱਜ ਵੱਡੀ ਰਾਹਤ ਸਮੱਗਰੀ ਹੜ੍ਹ ਪੀੜਤਾਂ ਵਾਲੇ ਇਸ ਵਾਸਤੇ ਦਿੱਤੀ ਹੈ ਕਿ ਤੁਸੀਂ ਦੇਖ ਸਕਦੇ ਹੋ ਦਿੱਲੀ ਦੇ ਸਾਡੇ ਵੀਰ ਨੇ ਡੌਗ ਫੂਡ ਜਿਹੜੀ ਹੈਗੀ ਆ।
ਇਹ ਡੌਗਸ ਦਾ ਫੂਡ ਹੈਗਾ ਜੀ। ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅ, ਡੰਗਰਾਂ ਵਾਸਤੇ ਤੇ ਡੌਗਸ ਵਾਸਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਫੂਡ ਲਾਈਏ, ਤਾਂ ਕਿ ਉਹਨਾਂ ਨੂੰ ਵੀ ਬਹੁਤ ਤਕਲੀਫ ਹੁੰਦੀ ਹੈ ਇੱਥੇ। ਔਰ ਜਿਵੇਂ ਇਨਸਾਨ ਨੂੰ ਦਿੱਕਤ ਆ ਰਹੀ ਹੈ ਉਹਨਾਂ ਨੂੰ, ਤਾਂ ਉਹ ਨਾ ਬੋਲ ਸਕਦੇ ਨਾ ਕੁਝ ਕਰ ਸਕਦੇ, ਤੇ ਤਾਂ ਹੀ ਅਸੀਂ ਕੀਤਾ ਕਿ ਉਹਨਾਂ ਉਹਨਾਂ ਵਾਸਤੇ ਅਸੀਂ ਜਿੰਨਾ ਬੈਟਰ ਫੂਡ ਲਾ ਸਕਦੇ ਉਹ ਲਾਈਏ ਤਾਂ ਕਿ ਉਹਨਾਂ ਦੇ ਲਈ ਹੈਲਪ ਹੋ ਜਾਈਏ।
ਅੱਜ ਬੀਬੀ ਕੋਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਛੇਵੀਂ ਖੇਪ ਜਾ ਰਹੀ ਹੈ। ਪੰਜ ਖੇਪਾਂ ਹਸਪਤਾਲ ਤੇ ਭਲਾਈ ਕੇਂਦਰ ਤੋਂ ਗਈਆਂ, ਅੱਜ ਛੇਵੀਂ ਖੇਪ ਜਾ ਰਹੀ ਹੈ। ਇਹ ਆਪਾਂ ਤਰਨ ਤਾਰਨ, ਪੱਟੀ, ਹਰੀਕੇ ਇਸ ਸਾਈਡ ਵਾਲਾ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਾ ਰਹੇ ਹਾਂ। ਕੱਲ੍ਹ ਸਾਡੇ ਮੇਰੇ ਨਾਲ ਖੜ੍ਹੇ ਆ ਮਨਪ੍ਰੀਤ ਸਿੰਘ ਜੀ ਭੋਲੂ ਵੀਰ ਜੀ, ਇਹ ਮਨਦੀਪ ਸਿੰਘ ਜੀ, ਮਨਦੀਪ ਸਿੰਘ ਜੀ ਭੋਲੂ ਵੀਰ ਜੀ, ਇਹ ਕੱਲ੍ਹ ਸਾਰਾ ਵਿਜ਼ਿਟ ਕਰਕੇ ਆਏ ਆ ਤੇ ਕਿੱਥੇ ਕੀ ਲੋੜ ਹੈ ਉਹ ਚੀਜ਼ਾਂ ਜਿਹੜੀਆਂ ਨੇ ਲਿਜਾਈਆਂ ਜਾਣ। ਆਪ ਜੀ ਸਾਰੇ ਪੱਤਰਕਾਰਾਂ ਨੂੰ ਸਾਡੇ ਤੋਂ ਜ਼ਿਆਦਾ ਨੌਲੇਜ ਹੈ ਕਿ ਰਾਸ਼ਨ ਬਹੁਤ ਜਾ ਚੁੱਕਾ ਹੈ। ਰਾਸ਼ਨ ਕਈਆਂ ਕੋਲ ਤਿੰਨ ਤਿੰਨ ਮਹੀਨੇ ਦਾ ਵੀ ਹੋ ਗਿਆ, ਚਾਰ ਚਾਰ ਮਹੀਨੇ ਦਾ ਵੀ ਹੋ ਗਿਆ। ਤੇ ਮੈਂ ਤੁਹਾਨੂੰ ਇਹ ਇੱਕ ਪਿਆਰ ਭਰੀ ਅਸੀਸ ਲੈਣੀ ਚਾਹੁੰਦਾ ਵਾਂ ਕਿ ਦਿੱਲੀ ਦੀਆਂ ਸੰਗਤਾਂ ਨੇ ਵੀ ਬਹੁਤ ਸਹਿਯੋਗ ਦਿੱਤਾ, ਮਗਰ ਖੜੀਆਂ ਮੇਰੇ, ਔਰ ਐਕਤਾਂ ਨਵੇਕਲੀਆਂ ਆਈਟਮਾਂ ਜਾ ਰਹੀਆਂ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਅਚਾਰ ਜਾ ਰਿਹਾ, ਮੱਛਰਦਾਨੀ ਜਾ ਰਹੀ ਹੈ, ਡਾਈਪਰ, ਸਰਚ ਲਾਈਟ ਜਿਹੜੀ ਚਾਨਣੇ ਦੇ ਨਾਲ ਹੀ ਆਪਣੇ ਆਪ ਚਾਰਜ ਹੋ ਜਾਇਆ ਕਰੇਗੀ, ਚੌਵੀ ਘੰਟੇ ਚੱਲੇਗੀ, ਉਹ ਵੀ ਸਰਚ ਲਾਈਟਾਂ ਵੀ ਜਾ ਰਹੀਆਂ। ਦੁੱਧ ਪੈਕਟਾਂ ਵਾਲਾ, ਮਾਚਸ, ਕੋਲਗੇਟ, ਬੁਰਸ਼, ਬੇਲ ਪੂੜੀ, ਜਿਹੜੀ ਇਹ ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲੰਬਾ ਟਾਈਮ ਕੰਮ ਆ ਜਾਣ। ਰਸ ਜਾ ਰਿਹਾ ਤੇ ਚੋਕਰ ਜਾ ਰਿਹਾ ਤਿੰਨ ਸੌ ਬੋਰੀ। ਕੱਲ੍ਹ ਜਦੋਂ ਵਿਜ਼ਿਟ ਕਰਕੇ ਆਏ ਆ ਵੀ ਉੱਥੇ ਪਸ਼ੂਆਂ ਦਾ ਜਿਹੜਾ ਚੋਕਰ ਹੈ ਬਹੁਤ ਲੋੜ ਹੈ। ਇੱਕ ਟਰਾਲੀ ਉਹ ਲੱਦੀ ਪਈ ਹੈ, ਇੱਕ ਟਰਾਲੀ ਆ ਇੱਧਰ ਤੁਸੀਂ ਸਾਰੀ ਦੇਖੀ ਹੈ ਪੱਤਰਕਾਰਾਂ ਨੇ। ਇਹ ਚੋਕਰ ਵੀ ਜਾ ਰਿਹਾ ਤੇ ਰਸ ਵੀ ਜਾ ਰਿਹਾ, ਡਿਸਪੋਜ਼ਲ ਪਾਣੀ ਜਾ ਰਿਹਾ ਬੋਤਲਾਂ ਵਾਲਾ, ਓਡੋਮਾਸ ਜਾ ਰਹੀ ਹੈ, ਮੱਛਰਾਂ ਦੀ ਅਗਰਬੱਤੀ ਜਾ ਰਹੀ ਹੈ, ਔਰ ਇੱਕ ਮੈਡੀਸਨ ਕਿੱਟ ਬਣਾਈ ਹੈ, ਉਹ ਤੁਸੀਂ ਆਪੇ ਹੁਣ ਕੈਮਰੇ 'ਚ ਦਿਖਾ ਲੈਣਾ, ਖੋਲ੍ਹ ਕੇ ਦਿਖਾਵਾਂਗੇ। ਉਹ ਦਿੱਲੀ ਦੀਆਂ ਸੰਗਤਾਂ ਨੇ ਪੂਰੀ ਦਿਹਾੜੀ ਲਾ ਕੇ ਮੈਡੀਸਨ ਕਿੱਟ ਬਣਾਈ ਹੈ, ਜਿਹਦੇ 'ਚ ਪੇਟ ਦਰਦ ਦੀ ਗੋਲੀ, ਇਨਫੈਕਸ਼ਨ ਦੀ ਗੋਲੀ, ਬੁਖਾਰ ਦੀ ਗੋਲੀ, ਡੈਟੋਲ, ਇਸ ਤਰ੍ਹਾਂ ਦੀ ਸਾਰੀ ਮੈਡੀਸਨ ਕਿੱਟ ਹੈ। ਇਹ ਹਰ ਪੱਤੇ 'ਤੇ ਪੰਜਾਬੀ 'ਚ ਲਿਖ ਦਿੱਤਾ ਗਿਆ ਨਾਲ। ਉਸ ਤੋਂ ਇਲਾਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਡਾਕਟਰਾਂ ਦੀ ਐਂਬੂਲੈਂਸ ਨਾਲ ਜਾ ਰਹੀ ਹੈ। ਹੋਰ ਵੀ ਕਿਸੇ ਨੂੰ ਕੋਈ ਦਵਾ ਦਾਰੂ ਲੋੜ ਹੋਇਆ ਉਹ ਡਾਕਟਰ ਸਾਰਾ ਕਵਰ ਕਰਨਗੇ, ਨਾਲ ਨਾਲ ਮੈਡੀਸਨ ਕਿੱਟ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ, ਭਾਈ ਹਰਵਿੰਦਰਪਾਲ ਸਿੰਘ ਜੀ ਲਿਟਲ ਭਾਜੀ, ਉਹਨਾਂ ਵੱਲੋਂ ਨਾਲ ਐਂਬੂਲੈਂਸ ਤੋਰੀ ਜਾ ਰਹੀ, ਉਹ ਵੀ ਯੂਨਿਟ ਹੈ ਬੀਬੀ ਕੋਲਾਂ ਜੀ ਭਲਾਈ ਕੇਂਦਰ ਦਾ। ਇਹ ਅੱਜ ਤੁਹਾਡੀਆਂ ਅਸੀਸਾਂ ਦੇ ਨਾਲ ਨਵੇਕਲਾ ਜਿਹਾ ਸਮਾਨ ਜਾ ਰਿਹਾ। ਮੈਨੂੰ ਕਹੋ ਤੇ ਮੈਂ ਇੱਕ ਲਾਈਟ ਦਿਖਾਵਾਂ ਇੱਕ ਵਾਰੀ ਤੁਹਾਡੇ ਕੈਮਰੇ ਆ, ਉਹ ਤੂੰ ਦੇਖੀ ਹੈ ਨਾ, ਜਿਹੜੇ ਪ੍ਰੋਗਰਾਮ ਵੇਖ ਰਹੇ ਉਹਨਾਂ ਨੇ ਨਹੀਂ।
ਹਾਂਜੀ ਹਾਂਜੀ।
ਆ ਆਹ ਲਾਈਟ ਹੈ ਜੀ ਜਿਹੜੀ ਮਤਲਬ ਬਈ ਇੱਥੇ ਜਦੋਂ ਹਨੇਰਾ ਹੋ ਜਾਏਗਾ ਤੇ ਜਗ ਪਏਗੀ, ਚਾਨਣਾ ਹੋ ਜਾਏਗਾ ਤੇ ਚਾਰਜ ਹੋਏਗੀ।
ਹਨੇਰਾ ਤੇ ਚਾਰਜ ਹੁੰਦੀ ਹੈ, ਮੋਬਾਈਲ ਵੀ ਚਾਰਜ ਕਰ ਸਕਦੇ
ਇਹ ਮੇਰੇ ਖਿਆਲ 'ਚ ਦੋ ਹਜ਼ਾਰ ਪੱਚੀ ਸੌ ਦਾ ਪੀਸ ਹੈ।
ਪੈਂਤੀ ਸੌ।
ਇਹ ਵੀ ਇਹ ਵੀ ਨਾਲ ਜਾ ਰਹੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ। ਇੱਕ ਛੋਟੀਆਂ ਸਰਚ ਲਾਈਟਾਂ ਵੀ, ਉਹ ਵੀ ਦਿਖਾ ਦਿਓ। ਇਹ ਵੀ, ਇਹ 'ਚ ਟੋਰਚ ਨਹੀਂ, ਇਹ ਵੀ ਸਰਚ ਲਾਈਟਾਂ ਨੇ ਛੋਟੀਆਂ, ਟੋਰਚਾਂ ਵੱਖਰੀਆਂ ਜਾ ਰਹੀਆਂ। ਇਹ ਵੀ ਨਾਲ ਗੁਰੂ ਸਾਹਿਬ ਦੀ ਕਿਰਪਾ ਨਾਲ ਜਾ ਰਹੀਆਂ। ਹੋ ਸਕੇ ਇੱਕ ਮੈਡੀਸਨ ਕਿੱਟ ਅੱਗੋਂ ਫੜ ਲਓ ਤੇ ਉਹ ਵੀ ਸੰਗਤਾਂ ਨੂੰ ਦਿਖਾਤੀ ਜਾਵੇ, ਕਿਉਂਕਿ ਤੁਹਾਡਾ ਬੜਾ ਵੱਡਾ ਇਹ ਮੈਡੀਸਨ ਕਿੱਟ ਬਣਾਈ ਗਈ ਹੈ ਜੀ ਮਹਾਰਾਜ ਜੀ ਦੀ ਮਿਹਰ ਦੇ ਨਾਲ। ਇਹਦੇ ਵਿੱਚ ਵੇਖੋ ਪੱਟੀਆਂ, ਜ਼ਖਮਾਂ ਦੀ ਟਿਊਬ, ਪੇਟ ਦਰਦ ਦੀ ਦਵਾਈ, ਇਨਫੈਕਸ਼ਨ ਦੀ ਦਵਾਈ, ਜਿਹੜੀਆਂ ਬੁਖਾਰ ਦੀ ਦਵਾਈ, ਹਰ ਪੱਤੇ ਤੇ ਦਿੱਲੀ ਦੀਆਂ ਸੰਗਤਾਂ ਨੇ ਪਿਆਰ ਦੇ ਨਾਲ ਪੰਜਾਬੀ 'ਚ ਨਾਲ ਲਿਖਿਆ। ਇਹ ਸਮਾਨ ਅੱਜ ਆ ਰਿਹਾ, ਆਪ ਜੀ ਸੀਸ ਦੇਣਾ ਜੀ।
ਸਮਾਨ ਦੇ ਨਾਲ ਕਿੰਨੀਆਂ ਟੀਮਾਂ ਜਾ ਰਹੀਆਂ ਨੇ ਜੀ ਉੱਥੇ ਜਿਹੜੀਆਂ ਪਿੰਡਾਂ ਦੇ ਵਿੱਚ ਜਾਣਗੀਆਂ?
ਅਸੀਂ ਪਿਛਲੀ ਵਾਰੀ ਛੋਟੀਆਂ ਗੱਡੀਆਂ ਤੋਂ ਟਰਾਲੀਆਂ ਦੇ ਵਿੱਚ ਸਾਨੂੰ ਦੋ ਘੰਟੇ ਲੱਗ ਗਏ, ਲੇਟ ਹੋ ਗਏ। ਅੱਜ ਅਸੀਂ ਟਰਾਲੀਆਂ ਇੱਥੇ ਮੰਗਾ ਲਈਆਂ, ਸੱਤ ਅੱਠ ਗੱਡੀਆਂ ਛੋਟੀਆਂ ਟੀਮਾਂ ਜਾ ਰਹੀਆਂ ਨੇ ਨਾਲ, ਦੋ ਟਰਾਲੀਆਂ ਜਾ ਰਹੀਆਂ ਨੇ ਨਾਲ, ਤਾਂ ਕਿ ਉੱਥੇ ਅਸੀਂ ਸਮੇਂ ਸਿਰ ਪਹੁੰਚ ਗਏ। ਤੇ ਜਿਹੜੀ ਕਿਉਂਕਿ ਇੱਧਰ ਪਾਣੀ ਜ਼ਿਆਦਾ, ਇੱਧਰ ਪਾਣੀ ਹਿਸਾਬ ਦਾ ਸੀ ਆਪਣਾ ਅਜਨਾਲਾ ਸਾਈਡ 'ਤੇ, ਇੱਧਰ ਪਾਣੀ ਜ਼ਿਆਦਾ। ਕੁਝ ਟੀਮਾਂ ਸਾਨੂੰ ਸ਼ਾਇਦ ਬੇੜੀ ਵਿੱਚ ਵੀ ਭੇਜਣੀਆਂ ਪੈਣ ਜਿੱਥੇ ਪਾਣੀ ਬਹੁਤ ਜ਼ਿਆਦਾ, ਪੰਜ ਛੇ ਫੁੱਟ ਤੱਕ ਪਾਣੀ ਹੈ।
ਬਿਲਕੁਲ ਜੀ, ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੀ ਵੱਡੀ ਸੇਵਾ ਕੀਤੀ ਜਾ ਰਹੀ ਆ ਬੀਬੀ ਕੋਲਾਂ ਭਲਾਈ ਕੇਂਦਰ ਵੱਲੋਂ ਅਤੇ ਭਾਈ ਗੁਰਇਕਬਾਲ ਸਿੰਘ ਵੱਲੋਂ ਅਤੇ ਦਿੱਲੀ ਦੀਆਂ ਸੰਗਤਾਂ ਵੱਲੋਂ, ਜਿਹੜੀ ਕਿ ਅੱਜ ਵੱਡੀ ਰਾਹਤ ਸਮੱਗਰੀ ਹੜ੍ਹ ਪੀੜਤਾਂ ਵਾਸਤੇ ਜਾਊਗੀ। ਅਤੇ ਉਹਨਾਂ ਕਿਹਾ ਵੀ ਨਾਲ ਮੈਡੀਕਲ ਟੀਮਾਂ ਦਿੱਤੀ ਜਾਣਗੀਆਂ ਅਤੇ ਨਾਲ ਸੋਲਰ ਲਾਈਟਾਂ ਜਿਹੜੀਆਂ ਕਿ ਦੋ ਹਜ਼ਾਰ ਪੰਜ ਸੌ ਤਿੰਨ ਹਜ਼ਾਰ ਦੇ ਲੱਗੇ ਆ, ਉਹ ਵੀ ਦਿੱਤੀ ਜਾਣਗੇ, ਕਿ ਉੱਥੇ ਹਨੇਰਾ ਵਾ, ਲਾਈਟਾਂ ਬੰਦ ਨੇ, ਬੱਤੀ ਬੰਦ ਨੇ। ਇਸ ਕਰਕੇ ਵੱਡੀ ਜਿਹੜੀ ਰਾਹਤ ਸਮੱਗਰੀ ਆ ਉੱਥੋਂ ਟਰਾਲੀਆਂ ਦੇ ਰੂਪ ਵਿੱਚ ਅਤੇ ਵੱਡੀਆਂ ਗੱਡੀਆਂ ਜਿਹੜੀਆਂ ਭੇਜੀਆਂ ਜਾਣਗੀਆਂ, ਖਾਸ ਕਰਕੇ ਮੈਡੀਕਲ ਕਿੱਟਾਂ ਦਿੱਤੀ ਜਾਣਗੀਆਂ ਤਾਂ ਜੋ ਕਿ ਕਿਸੇ ਨੂੰ ਉੱਥੇ ਕੋਈ ਇਨਫੈਕਸ਼ਨ, ਬੁਖਾਰ, ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ, ਰਾਹਤ ਸਮੱਗਰੀ ਦਿੱਤੀ ਜਾਊਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।